ਬੀਤੀ ਰਾਤ ਥਾਣਾ ਕੰਟੋਨਮੈਂਟ ਦੇ ਏਰੀਏ ਜੁਹਾਰ ਸਿੰਘ ਐਵਨਿਊ ਵਿੱਚ ਕੋਠੀ ਨੰਬਰ 25 ਦੇ ਬਾਹਰ ਇੱਕ ਫਾਇਰਿੰਗ ਦੀ ਘਟਨਾ ਵਾਪਰੀ ਸੀ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹ ਆਪਸ ਵਿੱਚ ਨਿੱਜੀ ਰੰਜਿਸ਼ ਦਾ ਮਾਮਲਾ ਨਿਕਲਿਆ ਵਾ ਅਤੇ ਟਰਾਈਐਂਗਲ ਲਵ ਸਟੋਰੀ ਦਾ ਮਾਮਲਾ ਹੈ ਇਹ ਜਿਹੜੇ ਮਦਈ ਨੇ ਸ਼ਿਕਾਇਤ ਕਰਤਾ ਨੇ ਰਪਿੰਦਰ ਕੌਰ ਪਤਨੀ ਅਕਬਾਲ ਸਿੰਘ ਇਹਨਾਂ ਦਾ ਪੁੱਤਰ ਜਿਹੜੇ ਕੈਨੇਡਾ ਵਿੱਚ ਰਹਿੰਦੇ ਨੇ ਦੋ ਪੁੱਤਰੇ ਨੇ ਗੁਰਸ਼ੇਰ ਸਿੰਘ ਅਤੇ ਤਨਰੋਜ ਸਿੰਘ ਤਨਰੋਜ ਸਿੰਘ ਜਦੋਂ ਇੰਡੀਆ ਰਹਿੰਦਾ ਸੀ ਅਤੇ ਇੱਥੇ ਇੱਕ ਅਨਮੋਲ ਗਿਲ ਨਾਮ ਦਾ ਲੜਕਾ ਸੀ ਉਦੇ ਗਰਲਫ੍ਰੈਂਡ ਦੇ ਕੋ ਗੱਲਬਾਤ ਤਨਰੋਜ ਨਾਲ ਹੋ ਗਈ ਇਸ ਕਰਕੇ ਤਨਰੋਜ ਦਾ ਜਿਹੜਾ ਵਾ ਅਨਮੋਲ ਦੇ ਨਾਲ ਇੱਕ ਰਜਿਸ ਜੀ ਅਤੇ ਜਦੋਂ ਇਹ ਕੈਨੇਡਾ ਚਲ ਗਿਆ ਤਨਰੋਜ ਅਤੇ ਅਨਮੋਲ ਨੇ ਆਪਣੇ ਯਾਰਾਂ ਦੋਸਤਾਂ ਦੇ ਰਾਹੀਂ ਕੈਨੇਡਾ ਵਿੱਚ ਤਨਰੋਜ ਨੂੰ ਅਗਵਾ ਕਰਾ ਕੇ ਕੁੱਟਮਾਰ ਕਰਵਾਈ ਅਤੇ ਉੱਥੇ ਕੈਨੇਡਾ ਵਿੱਚ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਜਿਦੇ ਵਿੱਚ ਕੁੱਲ 9 ਦੋਸ਼ੀ ਜਿਹੜੇ ਚਾਰਜੀਟ ਹੋਏ ਨੇ ਜਿਨ੍ਹਾਂ ਵਿੱਚੋਂ ਦੋ ਜਾਂ ਤਿੰਨ ਦੇ ਕਰੀਬ ਜੇਲ੍ਹ ਚ ਨੇ ਬਾਕੀ ਜ਼ਮਾਨਤ ਤੇ ਨੇ ਉਸੇ ਰੰਜਿਸ਼ ਤਹਿਤ ਕੈਨੇਡਾ ਵਿੱਚ ਇਹਨਾਂ ਨੇ ਜਿਹੜਾ ਇੱਕ ਦੁਬਾਰਾ ਉਸੇ ਕੇਸ ਦਾ ਰਾਈਨਾਮਾ ਦਾ ਦਬਾਅ ਬਣਾਉਣ ਦੀ ਖਾਤਰ ਇੱਕ ਲੇਡੀ ਵੱਲੋਂ ਕੰਪਲੇਂਟ ਕਰਾਈ ਝੂਠੀ ਅਤੇ ਇੱਕ ਆਪਣੇ ਆਪ ਗੋਲੀ ਮਾਰ ਕੇ ਜਿਹੜੀ ਉਹ ਫਿਰ ਐਫਆਈਆਰ ਦਾ ਜਕਰਾਉਣ ਦੀ ਕੋਸ਼ਿਸ਼ ਕੀਤੀ ਕੈਨੇਡਾ ਵਿੱਚ ਜਦੋਂ ਇਹ ਤਨਰੋਜ ਦਾ ਰਾਈਨਾਮੇ ਲਈ ਨਹੀਂ ਮੰਨਿਆ ਤਾਂ ਹੁਣ ਜਿਹੜਾ ਅਨਮੋਲ ਗੇਲਿਆ ਉਹਦੇ ਵੱਲੋਂ ਤਨਰੋਜ ਦੇ ਘਰ ਜਿੱਥੇ ਉਹਦੇ ਦਾਦੀ ਇਕੱਲੇ ਰਹਿੰਦੇ ਸੀ 25 ਨੰਬਰ ਕੋਠੀ ਕਲੀ ਨੰਬਰ 1 ਵਿੱਚ ਬੀਤੀ ਰਾਤ ਫਰਨ ਕਰਾਈਆ ਇਹ ਇਹ ਸਾਰਾ ਮਾਮਲਾ ਨਿਕਲਿਆ ਹੋਇਆ ਇੰਨਾ ਦੀ ਟ੍ਰਾਈਐਂਗਲ ਲਵ ਸਟੋਰੀ ਜਾਂ ਨਜੀ ਰੰਜਿਸ਼ ਦਾ ਮਾਮਲਾ ਵਾ ਕਿ ਕਿਸੇ ਗੈਂਗਸਟਰ ਗਰੁੱਪ ਦਾ ਜਾਂ ਉਸ ਦੀ ਉਹ ਜੀ ਗੱਲ ਕੋਈ ਨਹੀਂ ਆ ਇਸ ਘਟਨਾ ਦੇ ਸਬੰਧ ਵਿੱਚ ਐਫ ਆਈ ਆਰ ਨੰਬਰ 183 ਅੰਡਰ ਸੈਕਸ਼ਨ 109 352 3 ਬੀ ਐਨ ਐਸ ਅਤੇ 2527 598 ਆਰ ਐਕਟ ਦੇ ਤਹਿਤ ਦਰਜ ਕਰ ਲਈ ਹੈ ਇਹਦੇ ਵਿੱਚ ਅਨਮੋਲ ਗਿੱਲ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਹਨ ਜਲਦੀ ਉਸ ਨੂੰ ਗ੍ਰਿਫਤਾਰ ਕਰਕੇ ਅਤੇ ਅੱਗੋਂ ਜਿਸ ਪਾਸੋਂ ਵੀ ਫਾਇਰਿੰਗ ਕਰਾਈ ਜਾਂ ਕੀਤੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ ਅਤੇ ਵਾਦਤ ਤੇ ਵਰਤੇ ਗੇ ਹਥਿਆਰ ਬਰਾਮਦ ਕੀਤੇ ਜਾਣਗੇ। ਇਸ ਘਟਨਾ ਦੇ ਸਬੰਧ ਵਿੱਚ ਐਫ ਆਈ ਆਰ ਨੰਬਰ 183 ਅੰਡਰ ਸੈਕਸ਼ਨ 109 352 3 ਬੀ ਐਨ ਐਸ ਅਤੇ 25 27 558 ਆਰ ਮੈਕਟ ਦੇ ਤਹਿਤ ਦਰਜ ਕਰ ਲਈ ਹੈ। ਇਹਦੇ ਵਿੱਚ ਅਨਮੋਲ ਗਿੱਲ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਹਨ। ਜਲਦੀ ਉਸ ਨੂੰ ਗ੍ਰਿਫਤਾਰ ਕਰਕੇ ਅਤੇ ਅਗੋਂ ਜਿਸ ਪਾਸੋਂ ਵੀ ਫਾਇਰਿੰਗ ਕਰਾਈ ਜਾਂ ਕੀਤੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ। ਅਤੇ ਇਬਾਦਤ ਵਿੱਚ ਵਰਤੇ ਗਏ ਹਥਿਆਰ ਬਰਾਮਦ ਕੀਤੇ ਜਾਣਗੇ